ਮਨੀਸ਼ ਸਿਸੋਦੀਆ ਜਗ੍ਹਾ ਜੁਰਤ ਹੈ, ਪੰਜਾਬ 'ਚ ਬਿਨਾਂ ਸਿਕਿਉਰਿਟੀ ਜਾ ਕੇ ਦੇਖੇ। ਪੰਜਾਬ 'ਚ ਕੋਈ ਪਿੰਡ 'ਚ ਨਹੀਂ ਵੜ ਸਕਦਾ। ਪਿੰਡ ਦੇ ਲੋਕ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ, ਡਲਾ ਤੋਂ ਡਲਾ ਹੀ ਹੋਤਾ ਹੈ, ਡਲੇ ਲਾ ਕੇ ਬੈਠੇ ਹੈ। ਇਹ ਡਲਿਆਂ ਦਾ ਜਵਾਬ ਮਿਲੇਗਾ, ਜਲਦੀ ਮਿਲੇਗਾ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ। ਪੰਜਾਬ ਦੇ ਵਿੱਚ ਕੱਲ ਇਹਨਾਂ ਨੇ ਜੋ ਅੱਜ ਸਾਡੇ ਕਾਰਜਕਰਤਾ ਨੂੰ ਥਾਣਿਆਂ 'ਤੇ ਰੱਖਿਆ, ਇਹਨਾਂ ਦੀ ਜ਼ਰੂਰਤ ਨਹੀਂ ਪਈ, ਉਹਨਾਂ ਨੂੰ ਜੇਲ੍ਹਾਂ ਨਹੀਂ ਭੇਜ ਸਕਣ। ਅੱਜ ਦੇ ਸਾਡੇ ਸਟੇਟ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਸਾਡੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਦੋ ਦਿਨਾਂ ਬਾਅਦ ਪੂਰੇ ਪੰਜਾਬ ਦੇ ਵਿੱਚ ਪਿੰਡ ਪਿੰਡ, ਕਸਬੇ ਜਾ ਕੇ, ਸ਼ਹਿਰ ਸ਼ਹਿਰ ਦੇ ਵਿੱਚ ਅਸੀਂ ਜਾ ਕੇ ਕੈਂਪ ਲਗਾਵਾਂਗੇ। ਜਿੰਨੀ ਜ਼ਰੂਰਤ ਸਰਕਾਰ ਦੀ ਹੈ, ਉਹਨਾਂ ਦੀ ਪੁਲਿਸ ਵੀ ਰੋਕ ਕੇ ਦੇਖੇ। ਪੰਜਾਬ ਦੇ ਲੋਕ, ਮੇਰੇ ਪੰਜਾਬ ਦੇ ਦਲਿਤ, ਪਿਛੜੇ, ਓਬੀਸੀ, ਕਿਸਾਨ, ਹਰ ਇੱਕ ਮੇਰਾ ਭੈਣ ਭਰਾ ਬੈਠਾ ਹੈ, ਕਿਉਂਕਿ ਝੂਠ ਬੋਲ ਕੇ ਸਰਕਾਰ ਆਈ ਹੈ। ਇਹ ਲੋਕ ਕਹਿੰਦੇ ਕਿ ਡਾਟਾ ਚੋਰੀ ਕਰਨ ਆਏ ਆ। ਮੈਂ ਪੁੱਛਣਾ ਚਾਹੁੰਦਾ, ਇਸੇ ਚੌਂਕ ਦੇ ਵਿੱਚ ਦੋ ਹਜ਼ਾਰ ਇੱਕੀ ਚ ਮੈਂ ਸਤਾਈ ਹਜ਼ਾਰ ਫਾਰਮ ਭਰਾਇਆ ਸੀ ਦੋ ਮਹੀਨੇ ਲਾ ਕੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਡਾਟਾ ਚੋਰੀ ਕੀਤਾ, ਸਾਡੀਆਂ ਧੀਆਂ ਭੈਣਾਂ ਦਾ ਧੋਖਾ ਕੀਤਾ। ਜਿਹੜਾ ਇੱਕ ਹਜ਼ਾਰ ਰੁਪਏ ਦੇਣਾ ਤਰਤਾਲੀ ਮਹੀਨੇ ਪਹਿਲੇ ਦੇਣਾ ਸੀ, ਅੱਜ ਤਰਤਾਲੀ ਮਹੀਨੇ ਤੋਂ ਮੇਰੀਆਂ ਮਾਵਾਂ ਵੇਟ ਕਰ ਰਹੀਆਂ, ਮੇਰੀਆਂ ਭੈਣਾਂ ਇੰਤਜ਼ਾਰ ਕਰ ਰਹੀਆਂ। ਇਹ ਮੁੱਖ ਮੰਤਰੀ ਭਗਵੰਤ ਮਾਨ ਜਵਾਬ ਦੇ ਕਿ ਪੰਜਾਹ ਲੱਖ ਜਿਹੜਾ ਫਾਰਮ ਭਰਾਇਆ ਸੀ, ਉਹ ਕਿਸ ਕਰਕੇ ਭਰਾਇਆ ਸੀ? ਡਾਟਾ ਚੋਰੀ ਕੀਤਾ ਸੀ।
ਉਹਨਾਂ ਤੇ ਡੱਕ ਲਿਆ ਸੀਗਾ, ਤੁਸੀਂ ਕੱਲ ਕੈਂਪ ਲਗਾਏ ਤੇ ਉਹਨਾਂ ਨੇ ਤੇ ਡੱਕ ਲਿਆ।
ਜੇਲ੍ਹਾਂ 'ਚ ਭੇਜਣ।
ਮਨੀਸ਼ ਸਿਸੋਦੀਆ ਕਹਿੰਦੇ ਵੀ ਸਾਮ ਦਾਮ ਦੰਡ ਵਰਤਾਂਗੇ, ਤਾਂ ਉਹਨਾਂ ਤੇ ਵਰਤ ਲਿਆ।
ਇਹ ਪੰਜਾਬੀ ਆਪਣੇ ਤੇ ਵਰਤਣ ਨਹੀਂ ਦੇਣਗੇ। ਉਹਨਾਂ ਨੇ ਪੰਜਾਬੀਆਂ ਨੂੰ ਵਰਤਿਆ ਨਹੀਂ। ਮਨੀਸ਼ ਸਿਸੋਦੀਆ ਜਗ੍ਹਾ ਜੁਰਤ ਹੈ, ਪੰਜਾਬ 'ਚ ਬਿਨਾਂ ਸਿਕਿਉਰਿਟੀ ਜਾ ਕੇ ਦੇਖੇ। ਪੰਜਾਬ 'ਚ ਕੋਈ ਪਿੰਡ 'ਚ ਨਹੀਂ ਵੜ ਸਕਦਾ। ਪਿੰਡ ਦੇ ਲੋਕ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ, ਡਲਾ ਤੋਂ ਡਲਾ ਹੀ ਹੋਤਾ ਹੈ, ਡਲੇ ਲਾ ਕੇ ਬੈਠੇ ਹੈ। ਇਹ ਡਲਿਆਂ ਦਾ ਜਵਾਬ ਮਿਲੇਗਾ, ਜਲਦੀ ਮਿਲੇਗਾ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ। ਉਹਨਾਂ ਦੇ ਇੱਕ ਟਮਾਟਰ ਮਿਨਿਸਟਰ, ਟਮਾਟਰ ਟਮਾਟਰ ਜਿਹੜਾ ਪੂਰਬ ਅੱਜ ਉਹ ਕਹਿ ਰਿਹਾ ਕਿ ਭਾਜਪਾ ਵਾਲੇ ਕੀ ਕਰ ਰਹੇ। ਭਾਜਪਾ ਵਾਲੇ ਲੋਕਾਂ ਤੱਕ ਜਿਹੜੀ ਉਹਨਾਂ ਨੂੰ ਜ਼ਰੂਰਤ ਹੈ, ਉਹਦਾ ਜਾ ਕੇ ਸਕੀਮਾਂ ਦਾ ਦੱਸ ਰਹੇ ਆ, ਉਹ ਲਾਭ ਲੈ ਸਕਣ। ਅਗਰ ਕਿਸੇ ਦਲਿਤ ਦਾ ਕਾਰਡ ਬਣੇਗਾ, ਦਲਿਤ ਦਾ ਘਰ ਬਣੇਗਾ, ਕਿਸੇ ਗਰੀਬ ਨੂੰ, ਕਿਸਾਨ ਨੂੰ ਅਗਰ ਕ੍ਰੈਡਿਟ ਕਾਰਡ ਮਿਲੇਗਾ, ਤੇ ਇਹਨਾਂ ਨੂੰ ਢਿੱਡ ਪੀੜ ਕਿਉਂ ਹੋ ਰਹੀ ਹੈ? ਇਸ ਕਰਕੇ ਇਹ ਕਲੀਅਰ ਹੈ ਕਿ ਇਹ ਸਰਕਾਰ ਬੁਲਾਈ ਹੋਈ ਹੈ ਕਿ ਜਿਹੜੇ ਦਿੱਲੀ ਦੇ ਨਕਾਰੇ ਹੋਏ ਲੋਕ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨਹੀਂ ਚਲਾ ਰਹੇ, ਨਕਾਰੇ ਹੋਏ ਲੋਕ, ਜੇਲ੍ਹਾਂ ਤੋਂ ਜ਼ਮਾਨਤਾਂ ਚ ਆਏ ਲੋਕ ਸਰਕਾਰ ਚਲਾ ਰਹੇ ਆ। ਉਹਨਾਂ ਲੋਕਾਂ ਨੂੰ ਜਵਾਬ ਪੰਜਾਬ ਦੇ ਲੋਕ ਦੇਣਗੇ ਉਹ ਦੋ ਹਜ਼ਾਰ ਸਤਾਈ ਚ ਭਾਜਪਾ ਦੀ ਸਰਕਾਰ।
ਆਮ ਆਦਮੀ ਪਾਰਟੀ ਵਾਲੇ ਵਰਕਰ ਨੇ, ਲੀਡਰ ਨੇ, ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਬਈ ਇਹਨਾਂ ਬੀਜੇਪੀ ਵਾਲਿਆਂ ਦੀ ਲੋੜ ਨਹੀਂ ਪੰਜਾਬ ਨੂੰ, ਪੰਜਾਬ ਵੈਹੀ ਰੱਜਿਆ ਪੁੱਜਿਆ ਤੇ ਪੰਜਾਬ ਦੇ ਕੋਲ ਹਰੇਕ ਚੀਜ਼ ਹੈ। ਇਹ ਘਰ ਘਰ ਦੇ ਵਿੱਚ ਜਾ ਕੇ ਡਾਟਾ ਚੋਰੀ ਕਰਦੇ ਪਏ ਨੇ ਤੇ ਇਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ।
ਮੈਂ ਤਾਂ ਕਹਿ ਰਿਹਾ ਕਿ ਡਲਾ ਤੋਂ ਡਲਾ ਹੀ ਹੋਤਾ ਕਿ ਜਾਣ ਮਨੀਸ਼ ਸਿਸੋਦੀਆ ਦਾਮ ਦੰਡ ਭੇਦ ਸਭ ਦੇ ਝੂਠ ਪਤਾ ਲੱਗੇਗਾ ਕਿੱਦਾਂ ਬੋਲਿਆ ਉਹਨਾਂ ਨੇ।
ਹੂੰ ਹੂੰ ਉਹ ਤਾਂ ਕਹਿੰਦੇ ਲੋਕੀ ਪਿਆਰ ਹੀ ਬੜਾ ਕਰਦੇ।
ਕਿ ਆ ਜਾਓ ਨਾ, ਕਿ ਆਓ, ਮੈਂ ਜਦ ਕਹਿ ਤੇ ਰਿਹਾ ਨਾ ਕਿ ਮੁੱਖ ਮੰਤਰੀ ਸਾਹਿਬ ਭੇਜੋ ਆਪਣੇ ਜਿਹੜੇ ਰੱਖੇ ਦਿੱਲੀ ਵਾਲੇ ਆਪਣੇ ਕੋਠੀਆਂ 'ਚ ਬਿਠਾਏ ਆ, ਉਹਨੂੰ ਕੱਢੋ ਬਾਹਰ, ਮਾੜਾ ਜਿਹਾ ਹਵਾ ਲੱਗੇ।
ਹੂੰ ਹੂੰ ਹੂੰ
ਫਿਰ ਪੰਜਾਬ ਦੇ ਲੋਕ ਜਿਹਨਾਂ ਲੋਕਤੰਤਰ ਦੀ ਕੁਰਸੀ ਤੇ ਬਿਠਾਇਆ, ਉਹ ਲੋਕਤੰਤਰ ਦੀ ਕੁਰਸੀ ਤੋਂ ਲਾਹਣਾ ਵੀ ਜਾਣਦੇ ਤੇ ਝੱਲਣਾ ਵੀ ਜਾਣਦੇ ਆ।
ਹੂੰ ਬੀਜੇਪੀ ਵਾਲਿਆਂ ਨੂੰ ਹੁਣੀ ਕਿਉਂ ਲੋੜ ਪੈ ਗਈ? ਪਹਿਲਾਂ ਬੜਾ ਹੋਇਆ ਸੀਗਾ, ਪਹਿਲਾਂ ਕਰ ਲੈਂਦੇ, ਹੁਣੀ ਕਿਉਂ ਲੋੜ ਪੈ ਗਈ?
ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਸਕੀਮਾਂ ਚੱਲ ਰਹੀਆਂ, ਇਹ ਕੋਈ ਨਵੀਂ ਸਕੀਮ ਨਹੀਂ ਆਈ।
ਹੂੰ ਹੂੰ
ਇਸ ਕਰਕੇ ਪੰਜਾਬ ਦੀ ਸਰਕਾਰ ਸਕੀਮਾਂ ਚੱਲਣ ਨਹੀਂ ਦੇ ਰਹੀ ਸੀ।
ਹੂੰ
ਇਹ ਜਿਹੜਾ ਵਾਹਨ ਹੈ, ਇਹ ਤਾਂ ਅਸੀਂ ਚਾਹੁੰਦੇ ਕਿ ਜੇ ਅੱਜ ਹਿਮਾਚਲ ਸਰਕਾਰ ਭਾਜਪਾ ਦੀ ਨਹੀਂ ਹੈ, ਹਿਮਾਚਲ ਲੋਕਾਂ ਨੂੰ ਬੈਨੀਫਿਟ ਕਿਉਂ ਮਿਲ ਰਿਹਾ?
ਇਸ ਕਰਕੇ ਅਸੀਂ ਸਰਕਾਰ ਨਹੀਂ ਦੇਖ ਰਹੇ। ਸਾਡੀ ਜੰਮੂ ਕਸ਼ਮੀਰ ਸਰਕਾਰ ਬੀਜੇਪੀ ਦੀ ਨਹੀਂ ਹੈ। ਇਹ ਜੰਮੂ ਕਸ਼ਮੀਰ 'ਚ ਹਰ ਘਰ ਦਾ ਕਾਰਡ ਬਣਿਆ ਹੈ ਕਿ ਹਰ ਗਰੀਬ ਦਾ ਬੱਚੇ ਦਾ ਇਲਾਜ ਹੋ ਸਕਦਾ, ਹਰ ਮਾਂ ਦਾ ਇਲਾਜ ਹੋ ਸਕਦਾ। ਲੋਕਾਂ ਨੂੰ ਆਯੁਸ਼ਮਾਨ ਦੇ ਵਿੱਚ ਘਰ ਮਿਲ ਰਹੇ ਆ। ਅੱਜ ਊਰਜਾ ਯੋਜਨਾ ਦੇ ਵਿੱਚ ਮੇਰੀ ਮਾਂ ਨੂੰ ਸਿਲੰਡਰ, ਗੈਸ ਚੁੱਲ੍ਹਾ ਫ੍ਰੀ ਮਿਲ ਰਿਹਾ। ਇਹਨੂੰ ਢਿੱਡ ਪੀੜ ਕਿਉਂ ਹੋ ਰਹੀ ਹੈ?
ਭਗਵੰਤ ਸਿੰਘ ਮਾਨ ਹੋਰੀ ਟਵੀਟ ਕਰਦੇ ਨੇ, ਉਹਦੇ ਵਿੱਚ ਕਹਿੰਦੇ ਕਿ ਬਈ ਘਰ ਘਰ ਦੇ ਵਿੱਚ ਜਾ ਕੇ ਡਾਟਾ ਲਿਆ ਜਾ ਰਿਹਾ ਤੇ ਉਸ ਤੋਂ ਬਾਅਦ ਠੱਗੀਆਂ ਹੁੰਦੀਆਂ ਨੇ, ਤੇ ਉਸ ਤੋਂ ਅਲੱਗਾ ਪੰਜਾਬ ਪੁਲਿਸ ਵੀ ਕਹਿੰਦੀ ਕਿ ਬਈ ਸਾਨੂੰ ਕੰਪਲੇਂਟਾਂ ਆਈਆਂ, ਸਾਨੂੰ ਦਰਖਾਸਤਾਂ ਆਈਆਂ ਤਾਂ ਕਾਰਵਾਈ ਹੋਈ।
ਤਰਤਾਲੀ ਮਹੀਨਿਆਂ ਦੇ ਵਿੱਚ ਜਿਹੜਾ ਕੰਮ ਭਗਵੰਤ ਮਾਨ ਜੀ ਤੁਸੀਂ ਕੀਤਾ, ਮੇਰੀਆਂ ਪੰਜਾਹ ਲੱਖ ਮੇਰੀ ਮਾਵਾਂ, ਮੇਰੀਆਂ ਭੈਣਾਂ ਡਾਟਾ ਤੁਹਾਡੇ ਕੋਲ ਪਿਆ, ਜਿਹਦੇ ਚ ਮੈਂ ਸਤਾਈ ਹਜ਼ਾਰ ਛੇ ਸੌ ਫਾਰਮ ਮੈਂ ਵੀ ਭਰਿਆ ਹੋਇਆ। ਇਹਦਾ ਮਤਲਬ ਮੇਰੀਆਂ ਮਾਵਾਂ ਕੋਲ ਸਤਾਈ ਹਜ਼ਾਰ ਕੋ ਮਾਫੀ ਮੰਗੋ ਆ ਕੇ। ਉਹਨਾਂ ਕੋਲ ਮਾਫੀ ਮੰਗੇ ਸਰਕਾਰ ਆਮ ਆਦਮੀ ਦੀ ਕਿ ਡਾਟਾ ਚੋਰ ਹੋ ਤੁਸੀਂ, ਫਿਰ ਭਾਜਪਾ ਦੀ ਉਂਗਲ ਕਰੋ। ਪਹਿਲੇ ਆਮ ਆਦਮੀ ਪਾਰਟੀ ਨੇ ਸੱਤਾ ਤੋਂ ਬਿਨਾਂ ਦੋ ਹਜ਼ਾਰ ਇੱਕੀ ਔਰ ਵੀਹ ਦੇ ਵਿੱਚ ਇਸੇ ਚੌਂਕਾਂ 'ਚ ਫਾਰਮ ਭਰਾਏ ਹੈ। ਤੇ ਇਸ ਕਰਕੇ ਪਹਿਲੇ ਪੰਜਾਬ ਦੇ ਲੋਕਾਂ ਨੂੰ ਜੋ ਤੁਸੀਂ ਦਿੱਤਾ ਹੈ, ਜੋ ਬੀਜਿਆ ਹੈ, ਹੁਣ ਕੱਟਣ ਦੀ ਵਾਰੀ ਹੈ। ਪੰਜਾਬ ਦੇ ਲੋਕ ਤਿਆਰ ਬੈਠੇ ਆ, ਪੰਜਾਬ ਦੇ ਲੋਕ ਉਹਨਾਂ ਨੂੰ ਭਜਾਉਣ ਦੇ ਲਈ ਤਿਆਰ ਬੈਠੇ ਆ। ਇਸ ਕਰਕੇ ਬੌਖਲਾਹਟ ਹੈ। ਇਹ ਉਹਨਾਂ ਨੂੰ ਦਿਖ ਰਿਹਾ ਕਿ ਲੋਕ ਆਮ ਆਦਮੀ ਪਾਰਟੀ ਚੱਲਦਾ ਕਰਨ ਲਈ ਤਿਆਰ ਬੈਠੇ ਆ, ਭਾਜਪਾ ਦੀ ਸਰਕਾਰ ਪੰਜਾਬ 'ਚ ਬਣਾਉਣ ਨੂੰ ਤਿਆਰ ਹੈ। ਇਸ ਕਰਕੇ ਜਿਹੜੀ ਬੌਖਲਾਹਟ ਹੈ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ।
ਪੰਜਾਬ ਦੇ ਵਿੱਚ ਬੀਜੇਪੀ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਮਾਈਆਂ ਤੇ ਭੈਣਾਂ ਨੂੰ ਕਿਹਾ ਜਾ ਰਿਹਾ ਹੈ ਕਿ ਭਈ ਕੇਂਦਰ ਨੇ ਜੋ ਸਕੀਮਾਂ ਲਿਆਂਦੀਆਂ ਨੇ, ਉਹ ਸਕੀਮਾਂ ਦੇ ਤਹਿਤ ਤੁਹਾਨੂੰ ਜਿਹੜਾ ਹੈ ਬੈਨੀਫਿਟ ਮਿਲਣਾ ਹੈ, ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਵੱਲੋਂ ਧੱਕੇ ਕੀਤੇ ਜਾ ਰਹੇ ਨੇ ਜਾਂ ਫਿਰ ਗ੍ਰਿਫਤਾਰੀਆਂ ਪਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਬਹੁਤ ਵੱਡੇ ਸਵਾਲ ਜਿਹੜੇ ਨੇ ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਉੱਪਰ ਉੱਠਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਜਲੰਧਰ ਦੇ ਵਿੱਚ ਵੀ ਧਰਨਾ ਜਿਹੜਾ ਉਹ ਲੱਗਿਆ ਹੈ। ਸ਼ੀਤਲ ਅੰਗੁਰਾਲ ਹੋਰੀ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੰਗੁਰਾਲ ਸਾਹਿਬ, ਜਿਸ ਤਰੀਕੇ ਦੇ ਨਾਲ ਧੱਕੇ ਤੇ ਧੱਕਾ ਹੋ ਰਿਹਾ ਹੈ ਤੇ ਜਿਸ ਤਰੀਕੇ ਦੇ ਨਾਲ ਤੁਹਾਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਪੁਲਿਸ ਨੇ ਫੜਿਆ, ਸਰਕਾਰ ਕੀ ਭਾਲਦੀ ਹੈ? ਸਰਕਾਰ ਕੀ ਕਹਿਣਾ ਚਾਹੁੰਦੀ ਹੈ ਵੀ ਇਸ ਤਰੀਕੇ ਦੇ ਨਾਲ? ਇੱਕ ਵੀਡੀਓ ਬਹੁਤ ਵਾਇਰਲ ਹੋਈ, ਉਹਦੇ ਵਿੱਚ ਕਹਿੰਦੇ ਵੀ ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਜੋ ਕਰਨਾ ਪਿਆ ਅਸੀਂ ਉਹ ਕਰਾਂਗੇ ਤੇ ਸਰਕਾਰ ਲਿਆਵਾਂਗੇ। ਬੀਜੇਪੀ ਤੋਂ ਆਮ ਆਦਮੀ ਪਾਰਟੀ ਕਿਉਂ ਬੁਖਲਾਈ ਪਈ ਹੈ?
ਪੰਜਾਬ ਦੇ ਲੋਕ ਲੋਕਾਂ ਨੂੰ ਮੌਕਾ ਵੀ ਬਹੁਤ ਦਿੰਦੇ ਆ, ਪੰਜਾਬ ਦੇ ਲੋਕ ਲੋਕਾਂ ਨੂੰ ਪਿਆਰ ਵੀ ਬਹੁਤ ਕਰਦੇ ਆ ਤੇ ਲੋਕਾਂ ਨੂੰ ਭਜਾਉਂਦੇ ਵੀ ਬਹੁਤ ਆ। ਇਸ ਕਰਕੇ ਜੋ ਮਨੀਸ਼ ਸਿਸੋਦੀਆ ਨੇ ਬੋਲਿਆ ਸੀ, ਦਾਮ ਦੰਡ ਭੇਦ ਝੂਠ, ਜੋ ਵੀ ਕਰਨਾ ਪਏ ਕਰਾਂਗੇ, ਉਹ ਕੱਲ ਕਰਕੇ ਦਿਖਾਇਆ ਪੰਜਾਬ ਦੇ ਵਿੱਚ। ਪੰਜਾਬ ਦੇ ਸਾਡੇ ਮੰਤਰੀ, ਪੂਰਵ ਐਮਪੀ, ਪੂਰਵ ਐਮਐਲਏ, ਪੂਰਵ ਪ੍ਰਧਾਨ, ਕੱਲ ਸਾਰਿਆਂ ਨੂੰ ਇਸ ਕਰਕੇ ਅਰੈਸਟ ਕੀਤਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਗਿਆਰਾਂ ਸਾਲਾਂ ਦੀਆਂ ਨੀਤੀਆਂ ਹੈ, ਜਿਹਦਾ ਬੈਨੀਫਿਟ ਬਾਕੀ ਸੂਬੇ ਲੈ ਰਹੇ ਹੈ। ਹਰ ਸੂਬੇ 'ਚ ਭਾਜਪਾ ਸਰਕਾਰ ਨਹੀਂ ਹੈ, ਹਰ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਰਾਜ ਨਹੀਂ ਕਰ ਰਹੀ। ਅੱਜ ਸਿਰਫ ਤੇ ਸਿਰਫ ਇੱਕ ਪੰਜਾਬ ਐਸਾ ਸੂਬਾ ਹੈ ਜਿੱਥੇ ਤਰਤਾਲੀ ਮਹੀਨਿਆਂ ਦੀਆਂ ਸਕੀਮਾਂ ਜਿਹੜੀਆਂ ਦੇਸ਼ ਦੇ ਪ੍ਰਧਾਨ ਮੰਤਰੀ ਆਵਾਸ ਯੋਜਨਾ, ਊਰਜਾ ਯੋਜਨਾ, ਆਯੁਸ਼ਮਾਨ ਕਾਰਡ ਹੈ, ਕਿਸਾਨ ਕ੍ਰੈਡਿਟ ਕਾਰਡ, ਕਿਸਾਨ ਆਵਾਸ ਯੋਜਨਾ ਜਿਹੜਾ, ਜਿੰਨੀਆਂ ਵੀ ਸਕੀਮਾਂ, ਅਨੇਕਾਂ ਸਕੀਮਾਂ ਦਾ ਬੈਨੀਫਿਟ ਲੋਕ ਲੈਣ, ਇਹਨਾਂ ਨੂੰ ਬੌਖਲਾਹਟ ਆਈ ਕਿ ਜਿਹੜੀਆਂ ਸਕੀਮਾਂ ਪੰਜਾਬ ਦੇ ਲੋਕ ਫਾਇਦਾ ਨਾ ਲੈ ਸਕਣ। ਇਸ ਕਰਕੇ ਪੰਜਾਬ ਦੇ ਵਿੱਚ ਕੱਲ ਇਹਨਾਂ ਨੇ ਜੋ ਅੱਜ ਸਾਡੇ ਕਾਰਜਕਰਤਾ ਨੂੰ ਥਾਣਿਆਂ ਤੇ ਰੱਖਿਆ, ਇਹਨਾਂ ਦੀ ਜ਼ਰੂਰਤ ਨਹੀਂ ਪਈ ਉਹਨਾਂ ਨੂੰ ਜੇਲ੍ਹਾਂ 'ਚ ਭੇਜ ਸਕਣ। ਅੱਜ ਦੇ ਸਾਡੇ ਸਟੇਟ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਤੇ ਸਾਡੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਦੋ ਦਿਨਾਂ ਬਾਅਦ ਪੂਰੇ ਪੰਜਾਬ ਦੇ ਵਿੱਚ ਪਿੰਡ ਪਿੰਡ, ਕਸਬੇ ਜਾ ਕੇ, ਸ਼ਹਿਰ ਸ਼ਹਿਰ ਦੇ ਵਿੱਚ ਅਸੀਂ ਜਾ ਕੇ ਕੈਂਪ ਲਗਾਵਾਂਗੇ। ਜਿੰਨੀ ਜ਼ਰੂਰਤ ਸਰਕਾਰ ਦੀ ਹੈ, ਉਹਨਾਂ ਦੀ ਪੁਲਿਸ ਵੀ ਰੋਕ ਕੇ ਦੇਖੇ।
ਉਹਨਾਂ ਤੇ ਤਾਂ ਡੱਕ ਲਿਆ ਸੀਗਾ, ਤੁਸੀਂ ਕੱਲ ਕੈਂਪ ਲਗਾਏ ਤੇ ਉਹਨਾਂ ਨੇ ਤੇ ਡੱਕ ਲਿਆ।
ਜੇਲ੍ਹਾਂ 'ਚ ਭੇਜਣ।
ਮਨੀਸ਼ ਸਿਸੋਦੀਆ ਕਹਿੰਦੇ ਵੀ ਸਾਮ ਦਾਮ ਦੰਡ ਭੇਦ ਵਰਤਾਂਗੇ, ਤਾਂ ਉਹਨਾਂ ਤੇ ਵਰਤ ਲਿਆ।
ਇਹ ਪੰਜਾਬੀ ਆਪਣੇ ਤੇ ਵਰਤਣ ਨਹੀਂ ਦੇਣਗੇ। ਉਹਨਾਂ ਨੇ ਪੰਜਾਬੀਆਂ ਨੂੰ ਵਰਤਿਆ ਨਹੀਂ। ਮਨੀਸ਼ ਸਿਸੋਦੀਆ ਜਗ੍ਹਾ ਜ਼ਰੂਰਤ ਹੈ, ਪੰਜਾਬ 'ਚ ਬਿਨਾਂ ਸਿਕਿਉਰਿਟੀ ਜਾ ਕੇ ਦੇਖੇ। ਪੰਜਾਬ 'ਚ ਕੋਈ ਪਿੰਡ 'ਚ ਨਹੀਂ ਵੜ ਸਕਦਾ। ਪਿੰਡ ਦੇ ਲੋਕ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ, ਡਲਾ ਤੋਂ ਡਲਾ ਹੀ ਹੋਤਾ ਹੈ, ਡਲੇ ਲਾ ਕੇ ਬੈਠੇ ਆ। ਇਹ ਡਲਿਆਂ ਦਾ ਜਵਾਬ ਮਿਲੇਗਾ, ਜਲਦੀ ਮਿਲੇਗਾ ਇਸ ਆਮ ਆਦਮੀ ਪਾਰਟੀ ਸਰਕਾਰ ਨੂੰ। ਪੰਜਾਬ ਦੇ ਲੋਕ, ਮੇਰੇ ਪੰਜਾਬ ਦੇ ਦਲਿਤ, ਪਿਛੜੇ, ਓਬੀਸੀ, ਕਿਸਾਨ, ਹਰ ਇੱਕ ਮੇਰਾ ਭੈਣ ਭਰਾ ਬੈਠਾ ਹੈ, ਕਿਉਂਕਿ ਝੂਠ ਬੋਲ ਕੇ ਸਰਕਾਰ ਆਈ ਹੈ। ਇਹ ਲੋਕ ਕਹਿੰਦੇ ਕਿ ਡਾਟਾ ਚੋਰੀ ਕਰਨ ਆਏ ਆ। ਮੈਂ ਪੁੱਛਣਾ ਚਾਹੁੰਦਾ, ਇਸੇ ਚੌਂਕ ਦੇ ਵਿੱਚ ਦੋ ਹਜ਼ਾਰ ਇੱਕੀ ਚ ਮੈਂ ਸਤਾਈ ਹਜ਼ਾਰ ਫਾਰਮ ਭਰਾਇਆ ਸੀ ਦੋ ਮਹੀਨੇ ਲਾ ਕੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੇ ਡਾਟਾ ਚੋਰੀ ਕੀਤਾ, ਸਾਡੀਆਂ ਧੀਆਂ ਭੈਣਾਂ ਦਾ ਧੋਖਾ ਕੀਤਾ। ਜਿਹੜਾ ਇੱਕ ਹਜ਼ਾਰ ਰੁਪਏ ਦੇਣਾ ਤਰਤਾਲੀ ਮਹੀਨੇ ਪਹਿਲੇ ਦੇਣਾ ਸੀ, ਅੱਜ ਤਰਤਾਲੀ ਮਹੀਨੇ ਤੋਂ ਮੇਰੀਆਂ ਮਾਵਾਂ ਵੇਟ ਕਰ ਰਹੀਆਂ, ਮੇਰੀਆਂ ਭੈਣਾਂ ਇੰਤਜ਼ਾਰ ਕਰ ਰਹੀਆਂ। ਇਹ ਮੁੱਖ ਮੰਤਰੀ ਭਗਵੰਤ ਮਾਨ ਜਵਾਬ ਦੇ ਕਿ ਪੰਜਾਹ ਲੱਖ ਜਿਹੜਾ ਫਾਰਮ ਭਰਾਇਆ ਸੀ, ਉਹ ਕਿਸ ਕਰਕੇ ਭਰਾਇਆ ਸੀ? ਡਾਟਾ ਚੋਰੀ ਕੀਤਾ ਸੀ। ਇਹ ਅੱਜ ਮੇਰੀਆਂ ਮਾਵਾਂ ਨੂੰ ਜੋ ਜ਼ਿੰਮੇਵਾਰ ਜਵਾਬ ਦੇਣ, ਮੇਰੀ ਭੈਣਾਂ ਨੂੰ ਜਵਾਬ ਦੇਵੇ। ਉਹਨਾਂ ਦੇ ਇੱਕ ਟਮਾਟਰ ਮਿਨਿਸਟਰ, ਟਮਾਟਰ ਟਮਾਟਰ ਜਿਹੜਾ ਪੂਰਬ ਅੱਜ ਉਹ ਕਹਿ ਰਿਹਾ ਕਿ ਭਾਜਪਾ ਵਾਲੇ ਕੀ ਕਰ ਰਹੇ। ਭਾਜਪਾ ਵਾਲੇ ਲੋਕਾਂ ਤੱਕ ਜਿਹੜੀ ਉਹਨਾਂ ਨੂੰ ਜ਼ਰੂਰਤ ਹੈ, ਪੂਰਾ ਜਾ ਕੇ ਸਕੀਮਾਂ ਦਾ ਦੱਸ ਰਹੇ ਆ, ਉਹ ਲਾਭ ਲੈ ਸਕਣ। ਅਗਰ ਕਿਸੇ ਦਲਿਤ ਦਾ ਕਾਰਡ ਬਣੇਗਾ, ਦਲਿਤ ਦਾ ਘਰ ਬਣੇਗਾ, ਕਿਸੇ ਗਰੀਬ ਨੂੰ, ਕਿਸਾਨ ਨੂੰ ਅਗਰ ਕ੍ਰੈਡਿਟ ਕਾਰਡ ਮਿਲੇਗਾ, ਤੇ ਇਹਨਾਂ ਨੂੰ ਢਿੱਡ ਪੀੜ ਕਿਉਂ ਹੋ ਰਹੀ ਹੈ? ਇਸ ਕਰਕੇ ਇਹ ਕਲੀਅਰ ਹੈ ਕਿ ਇਹ ਸਰਕਾਰ ਬੁਲਾਈ ਹੋਈ ਹੈ ਕਿ ਜਿਹੜੇ ਦਿੱਲੀ ਦੇ ਨਕਾਰੇ ਹੋਏ ਲੋਕ, ਅੱਜ ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨਹੀਂ ਚਲਾ ਰਹੇ, ਨਕਾਰੇ ਹੋਏ ਲੋਕ, ਜੇਲ੍ਹਾਂ ਤੋਂ ਜ਼ਮਾਨਤਾਂ ਚ ਆਏ ਲੋਕ ਸਰਕਾਰ ਚਲਾ ਰਹੇ ਆ। ਉਹਨਾਂ ਲੋਕਾਂ ਨੂੰ ਜਵਾਬ ਪੰਜਾਬ ਦੇ ਲੋਕ ਦੇਣਗੇ। ਉਹ ਦੋ ਹਜ਼ਾਰ ਸਤਾਈ ਚ ਭਾਜਪਾ ਦੀ ਸਰਕਾਰ।
ਆਮ ਆਦਮੀ ਪਾਰਟੀ ਵਾਲੇ ਵਰਕਰ ਨੇ, ਲੀਡਰ ਨੇ, ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਬਈ ਇਹਨਾਂ ਬੀਜੇਪੀ ਵਾਲਿਆਂ ਦੀ ਲੋੜ ਨਹੀਂ ਪੰਜਾਬ ਨੂੰ, ਪੰਜਾਬ ਵੈਹੀ ਰੱਜਿਆ ਪੁੱਜਿਆ ਹੈ ਤੇ ਪੰਜਾਬ ਦੇ ਕੋਲ ਹਰੇਕ ਚੀਜ਼ ਹੈ। ਇਹ ਘਰ ਘਰ ਦੇ ਵਿੱਚ ਜਾ ਕੇ ਡਾਟਾ ਚੋਰੀ ਕਰਦੇ ਪਏ ਨੇ ਤੇ ਇਹਨਾਂ ਨੂੰ ਅਸੀਂ ਬਖਸ਼ਾਂਗੇ ਨਹੀਂ।
ਮੈਂ ਤਾਂ ਕਹਿ ਰਿਹਾ ਕਿ ਡਲਾ ਤੋਂ ਡਲਾ ਹੀ ਹੋਤਾ ਕਿ ਜਾਣ ਮਨੀਸ਼ ਸਿਸੋਦੀਆ, ਦਾਮ ਦੰਡ ਭੇਦ ਸਭ ਪਤਾ, ਝੂਠ ਪਤਾ ਲੱਗੇਗਾ ਕਿੱਦਾਂ ਬੋਲਿਆ ਉਹਨਾਂ ਨੇ।
ਹੂੰ ਹੂੰ ਉਹ ਤਾਂ ਕਹਿੰਦੇ ਲੋਕੀ ਪਿਆਰ ਹੀ ਬੜਾ ਕਰਦੇ।
ਕਿ ਆਇਓ ਨਾ, ਕਿ ਆਓ, ਮੈਂ ਜਦ ਕਹਿ ਤੇ ਰਿਹਾ ਨਾ ਕਿ ਮੁੱਖ ਮੰਤਰੀ ਸਾਹਿਬ ਭੇਜੋ ਆਪਣੇ ਜਿਹੜੇ ਰੱਖੇ ਦਿੱਲੀ ਵਾਲੇ ਆਪਣੇ ਕੋਠੀਆਂ 'ਚ ਬਿਠਾਏ ਆ, ਉਹਨੂੰ ਕੱਢੋ ਬਾਹਰ, ਮਾੜਾ ਜਿਹਾ ਹਵਾ ਲੱਗੇ।
ਹੂੰ
ਫਿਰ ਪੰਜਾਬ ਦੇ ਲੋਕ ਜਿਹਨਾਂ ਲੋਕਤੰਤਰ ਦੀ ਕੁਰਸੀ ਤੇ ਬਿਠਾਇਆ, ਉਹ ਲੋਕਤੰਤਰ ਦੀ ਕੁਰਸੀ ਤੋਂ ਲਾਹਣਾ ਵੀ ਜਾਣਦੇ ਤੇ ਝੱਲਣਾ ਵੀ ਜਾਣਦੇ ਆ।
ਹੂੰ ਬੀਜੇਪੀ ਵਾਲਿਆਂ ਨੂੰ ਹੁਣੀ ਕਿਉਂ ਲੋੜ ਪੈ ਗਈ? ਪਹਿਲਾਂ ਬੜਾ ਹੋਇਆ ਸੀਗਾ, ਪਹਿਲਾਂ ਕਰ ਲੈਂਦੇ, ਹੁਣੀ ਕਿਉਂ ਲੋੜ ਪੈ ਗਈ?
ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਸਕੀਮਾਂ ਚੱਲ ਰਹੀਆਂ। ਇਹ ਕੋਈ ਨਵੀਂ ਸਕੀਮ ਨਹੀਂ ਆਈ। ਇਸ ਕਰਕੇ ਪੰਜਾਬ ਦੀ ਸਰਕਾਰ ਸਕੀਮਾਂ ਚੱਲਣ ਨਹੀਂ ਦੇ ਰਹੀ ਸੀ। ਇਹ ਜਿਹੜਾ ਵਾਹਨ ਹੈ, ਇਹ ਤਾਂ ਅਸੀਂ ਚਾਹੁੰਦੇ ਕਿ ਜੇ ਅੱਜ ਹਿਮਾਚਲ ਸਰਕਾਰ ਭਾਜਪਾ ਦੀ ਨਹੀਂ ਹੈ, ਹਿਮਾਚਲ ਲੋਕਾਂ ਨੂੰ ਬੈਨੀਫਿਟ ਕਿਉਂ ਮਿਲ ਰਿਹਾ? ਇਸ ਕਰਕੇ ਅਸੀਂ ਸਰਕਾਰ ਨਹੀਂ ਦੇਖ ਰਹੇ। ਸਾਡੀ ਜੰਮੂ ਕਸ਼ਮੀਰ ਸਰਕਾਰ ਬੀਜੇਪੀ ਦੀ ਨਹੀਂ ਹੈ। ਇਹ ਜੰਮੂ ਕਸ਼ਮੀਰ 'ਚ ਹਰ ਘਰ ਦਾ ਕਾਰਡ ਬਣਿਆ ਕਿ ਹਰ ਗਰੀਬ ਦਾ ਬੱਚੇ ਦਾ ਇਲਾਜ ਹੋ ਸਕਦਾ, ਹਰ ਮਾਂ ਦਾ ਇਲਾਜ ਹੋ ਸਕਦਾ। ਲੋਕਾਂ ਨੂੰ ਆਯੁਸ਼ਮਾਨ ਦੇ ਵਿੱਚ ਘਰ ਮਿਲ ਰਹੇ ਆ। ਅੱਜ ਊਰਜਾ ਯੋਜਨਾ ਦੇ ਵਿੱਚ ਮੇਰੀ ਮਾਂ ਨੂੰ ਸਿਲੰਡਰ, ਗੈਸ ਚੁੱਲ੍ਹਾ ਫ੍ਰੀ ਮਿਲ ਰਿਹਾ। ਇਹਨੂੰ ਢਿੱਡ ਪੀੜ ਕਿਉਂ ਹੋ ਰਹੀ ਹੈ? ਇਸ ਕਰਕੇ ਪੰਜਾਬ ਦੇ ਲੋਕ ਜਵਾਬ ਦੇਣਗੇ। ਅਸੀਂ ਪੰਜਾਬ ਦੇ ਵਿੱਚ ਪਰਸੋਂ ਐਤਵਾਰ ਹਰ ਪਿੰਡ 'ਚ ਜਾਵਾਂਗੇ, ਹਰ ਪਿੰਡ 'ਚ ਕੈਂਪ ਲਗਾਵਾਂਗੇ, ਜਿੱਥੇ ਤੱਕ ਲੋਕਾਂ ਨੂੰ ਜਿਹੜੀਆਂ ਸਕੀਮਾਂ ਦੀਆਂ ਜਿਹੜੀਆਂ ਦੱਸਾਂਗੇ, ਉਹਨਾਂ ਨੂੰ ਉਹਦਾ ਬੈਨੀਫਿਟ ਲੈ ਕੇ ਦੇਵਾਂਗੇ। ਜਿੰਨਾ ਸੰਘਰਸ਼ ਕਰਨਾ ਪਏਗਾ ਕਰਾਂਗੇ।
ਬਸ ਆਖਰੀ ਸਵਾਲ, ਭਗਵੰਤ ਸਿੰਘ ਮਾਨ ਹੋਰੀ ਟਵੀਟ ਕਰਦੇ ਨੇ, ਉਹਦੇ ਵਿੱਚ ਕਹਿੰਦੇ ਕਿ ਬਈ ਘਰ ਘਰ ਦੇ ਵਿੱਚ ਜਾ ਕੇ ਡਾਟਾ ਲਿਆ ਜਾ ਰਿਹਾ ਤੇ ਉਸ ਤੋਂ ਬਾਅਦ ਠੱਗੀਆਂ ਹੁੰਦੀਆਂ ਨੇ, ਤੇ ਉਸ ਤੋਂ ਲਹਿਦਾ ਪੰਜਾਬ ਪੁਲਿਸ ਵੀ ਕਹਿੰਦੀ ਕਿ ਬਈ ਸਾਨੂੰ ਕੰਪਲੇਂਟਾਂ ਆਈਆਂ, ਸਾਨੂੰ ਦਰਖਾਸਤਾਂ ਆਈਆਂ ਤਾਂ ਕਾਰਵਾਈ ਹੋ ਗਈ।
ਤਰਤਾਲੀ ਮਹੀਨਿਆਂ ਦੇ ਵਿੱਚ ਜਿਹੜਾ ਕੰਮ ਭਗਵੰਤ ਮਾਨ ਜੀ ਤੁਸੀਂ ਕੀਤਾ, ਮੇਰੀਆਂ ਪੰਜਾਹ ਲੱਖ ਮੇਰੀ ਮਾਵਾਂ, ਮੇਰੀਆਂ ਭੈਣਾਂ ਡਾਟਾ ਤੁਹਾਡੇ ਕੋਲ ਪਿਆ, ਜਿਹਦੇ ਚ ਮੈਂ ਸਤਾਈ ਹਜ਼ਾਰ ਛੇ ਸੌ ਫਾਰਮ ਮੈਂ ਵੀ ਭਰਿਆ ਹੋਇਆ। ਇਹਦਾ ਮਤਲਬ ਮੇਰੀਆਂ ਮਾਵਾਂ ਕੋਲ ਸਤਾਈ ਹਜ਼ਾਰ ਕੋ ਮਾਫੀ ਮੰਗੋ ਆ ਕੇ, ਉਹਨਾਂ ਕੋਲ ਮਾਫੀ ਮੰਗੇ ਸਰਕਾਰ ਆਮ ਆਦਮੀ ਦੀ ਕਿ ਡਾਟਾ ਚੋਰ ਹੋ ਤੁਸੀਂ, ਫਿਰ ਭਾਜਪਾ ਦੀ ਉਂਗਲ ਕਰੋ। ਪਹਿਲੇ ਆਮ ਆਦਮੀ ਪਾਰਟੀ ਨੇ ਸੱਤਾ ਤੋਂ ਬਿਨਾਂ ਦੋ ਹਜ਼ਾਰ ਇੱਕੀ ਔਰ ਵੀਹ ਦੇ ਵਿੱਚ ਇਸੇ ਚੌਂਕਾਂ 'ਚ ਫਾਰਮ ਭਰਾਏ ਆ। ਤੇ ਇਸ ਕਰਕੇ ਪਹਿਲੇ ਪੰਜਾਬ ਦੇ ਲੋਕਾਂ ਨੂੰ ਜੋ ਤੁਸੀਂ ਦਿੱਤਾ ਹੈ, ਜੋ ਬੀਜਿਆ ਹੈ, ਹੁਣ ਕੱਟਣ ਦੀ ਵਾਰੀ ਹੈ। ਪੰਜਾਬ ਦੇ ਲੋਕ ਤਿਆਰ ਬੈਠੇ ਆ, ਪੰਜਾਬ ਦੇ ਲੋਕ ਉਹਨਾਂ ਨੂੰ ਭਜਾਉਣ ਦੇ ਲਈ ਤਿਆਰ ਬੈਠੇ ਆ। ਇਸ ਕਰਕੇ ਬੌਖਲਾਹਟ ਹੈ, ਇਹ ਉਹਨਾਂ ਨੂੰ ਦਿਖ ਰਿਹਾ ਕਿ ਲੋਕ ਆਮ ਆਦਮੀ ਪਾਰਟੀ ਚੱਲਦਾ ਕਰਨ ਲਈ ਤਿਆਰ ਬੈਠੇ ਆ, ਭਾਜਪਾ ਦੀ ਸਰਕਾਰ ਪੰਜਾਬ 'ਚ ਬਣਾਉਣ ਨੂੰ ਤਿਆਰ ਹੈ। ਇਸ ਕਰਕੇ ਜਿਹੜੀ ਬੌਖਲਾਹਟ ਹੈ, ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ।